ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ ਤੇ ਕਾਫੀ ਭੈਣਾਂ ਕਮੈਂਟ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲਾਂ ਤੋਂ ਜੁੜੇ ਆ, ਤਾਂ ਉਹ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਜਦੋਂ ਵੀ ਤੁਸੀਂ ਵੀਡੀਓ ਵੇਖਦੇ ਹੋ ਤਾਂ ਫੁੱਲ ਵਾਚ ਕਰਕੇ ਵੇਖਿਆ ਕਰੋ, ਬਿਲਕੁਲ ਵੀ ਸਕਿੱਪ ਨਾ ਕਰਿਆ ਕਰੋ ਜੀ ਵੀਡੀਓ ਨੂੰ, ਤੇ ਫੁੱਲ ਵਾਚ ਕਰਕੇ ਹੀ ਵੀਡੀਓ ਦੇਖਿਆ ਕਰੋ। ਸੋ ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੀ ਆਪਾਂ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਜੇ ਤੁਸੀਂ ਇੰਨੀ ਕੁ ਸਪੋਰਟ ਵੀ ਨਹੀਂ ਕਰਦੇ ਤਾਂ ਸ਼ਾਇਦ ਆਪਾਂ ਇੱਥੋਂ ਤੱਕ ਨਹੀਂ ਪਹੁੰਚ ਪਾਉਂਦੇ। ਸੋ ਤੁਹਾਡੀ ਹਜੇ ਵੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਆ। ਸੋ ਸਪੋਰਟ ਕਰੀ ਕਰੋ ਸਾਡੇ ਚੈਨਲ ਨੂੰ, ਸਾਡੀ ਵੀਡੀਓ ਨੂੰ ਵੀ ਸਪੋਰਟ ਕਰੋ, ਦੇਖਿਆ ਕਰੋ ਤੇ ਸਕਿੱਪ ਨਾ ਕਰਿਆ ਕਰੋ। ਸਿਰਫ ਅੱਠ ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਤੁਸੀਂ ਫੁੱਲ ਵਾਚ ਕਰਕੇ ਦੇਖ ਲਿਆ ਕਰੋ। ਤੇ ਸੋ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ, ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿੱਪ ਨਾ ਕਰਿਓ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਪਲਾਸਟਿਕ ਦਾ ਕੋਈ ਵੀ ਬਰਤਨ ਆ, ਟੱਬ ਵਗੈਰਾ, ਉਹਨੂੰ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ। ਤੇ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਵਾ ਤੇ ਘਰ ਦੇ ਵਿੱਚ ਹੀ ਤੁਹਾਨੂੰ ਉਹ ਚੀਜ਼ਾਂ ਮਿਲ ਜਾਣਗੀਆਂ, ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਤੇ ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿੱਪ ਨਾ ਕਰਿਓ। ਸੋ ਆਓ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਪਾਂ ਉਹ ਟੱਬ ਵਗੈਰਾ, ਜਿਹੜੇ ਪਲਾਸਟਿਕ ਦੇ ਬਰਤਨ, ਉਹਨੂੰ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ। ਸੋ ਆਓ ਤੁਹਾਨੂੰ ਦੱਸਦੇ ਹਾਂ।
ਸੋ ਇਹ ਹੈਗਾ ਇਹ ਟੱਬ ਜਿਹਦੇ ਵਿੱਚ ਆਪਾਂ ਕੱਪੜੇ ਵਗੈਰਾ ਧੋਂਦੇ ਹਾਂ ਜਾਂ ਆਪਾਂ ਪਾਣੀ ਵੀ ਭਰ ਕੇ ਰੱਖ ਲੈਂਦੇ ਹਾਂ ਕਿਸੇ ਟਾਈਮ। ਅਤੇ ਇਹ ਦੇਖੋ ਟੱਬ ਦਾ ਹਾਲ, ਅਤੇ ਬਹੁਤ ਜ਼ਿਆਦਾ ਗੰਦਾ ਹੋਇਆ ਸੀ ਅਤੇ ਮੈਂ ਕਿਹਾ ਚਲੋ ਮੈਂ ਸਾਫ਼ ਵੀ ਕਰਨਾ ਵਾ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਦਿੰਦੇ ਹਾਂ। ਸੋ ਇਹ ਪੁਰਾਣੇ ਵਾਂਗੂ ਲੱਗਣ ਡਿਆ ਵਾ, ਜੋ ਤੁਸੀਂ ਕਲੀਨ ਹੋ ਜਾਊਗਾ ਅਤੇ ਵੇਖਿਓ ਤੁਸੀਂ ਕਿੰਨਾ ਵਧੀਆ ਅਤੇ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਊਗਾ। ਅਤੇ ਵਿੱਚੋਂ ਵੀ ਵੇਖੋ ਦਾਗ ਕਿਵੇਂ ਪਏ ਆ। ਅਤੇ ਆਪਾਂ ਅੱਜ ਤੁਹਾਨੂੰ ਇਹਦੇ ਰਿਕਾਰਡਿੰਗ ਹੀ ਵੀਡੀਓ ਦੱਸਾਂਗੇ ਕਿ ਆਪਾਂ ਇਹਨੂੰ ਕਿਵੇਂ ਸਾਫ਼ ਕਰ ਸਕਦੇ ਹਾਂ। ਅਤੇ ਬਹੁਤ ਸਿੰਪਲ ਤਰੀਕਾ ਵਾ, ਘਰ ਦੇ ਵਿੱਚ ਹੀ ਚੀਜ਼ਾਂ ਮਿਲ ਜਾਂਦੀਆਂ ਨੇ ਅਤੇ ਇੱਕ ਅੱਧੀ ਚੀਜ਼ ਲਿਆਉਣ ਦੀ ਲੋੜ ਪੈ ਜੂਗੀ, ਬਾਕੀ ਸਭ ਮਤਲਬ ਦੋ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ। ਅਤੇ ਇੱਕ ਤਾਂ ਘਰ ਦੇ ਵਿੱਚ ਆਪਾਂ ਹਮੇਸ਼ਾ ਰੱਖਦੇ ਹਾਂ ਅਤੇ ਖਾਸ ਕਰਕੇ ਅਤੇ ਇੱਕ ਲਿਆਉਣੀ ਪਊਗੀ ਦੁਕਾਨ ਤੋਂ ਤੁਹਾਨੂੰ ਕਿਤੇ ਵੀ ਸਟੋਰ 'ਚੋਂ। ਅਤੇ ਸੋ ਇਹਦੇ ਨਾਲ ਬਹੁਤ ਵਧੀਆ ਕਲੀਨ ਹੋ ਜਾਂਦਾ ਹੈ ਟੱਬ ਅਤੇ ਬਿਲਕੁਲ ਵੀ ਮਤਲਬ ਇਹ ਨਹੀਂ ਆ ਕਿ ਬਿਲਕੁਲ ਵੀ ਗੰਦਾ ਨਹੀਂ ਜਾਪੂਗਾ ਜਦੋਂ ਕਲੀਨ ਹੋ ਜਾਊਗਾ। ਸੋ ਇਹਦੇ ਲਈ ਆਪਾਂ ਕੀ ਕਰਾਂਗੇ? ਸੋ ਇਹਦੇ ਲਈ ਲਿਆ ਹੈ ਮੈਂ ਸਰਫ, ਅਤੇ ਸਰਫ ਦੇ ਤੁਸੀਂ ਦੋ ਚਮਚੇ ਲੈ ਲੈਣੇ ਆ ਅਤੇ ਬਾਕੀ ਆਪਣੇ ਅਕੋਰਡਿੰਗ ਲੈ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ ਇਹਦੇ ਵਿੱਚ। ਅਤੇ ਆਪਾਂ ਦੋ ਚਮਚੇ ਆਪਾਂ ਲੈ ਲੈਣੇ ਸਰਫ ਦੇ, ਅਤੇ ਇਹਦੇ ਵਿੱਚ ਆਪਾਂ ਕੀ ਮਿਕਸ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਸੋ ਇਹਦੇ ਵਿੱਚ ਆਪਾਂ ਕਰਾਂਗੇ ਮਿੱਠਾ ਸੋਡਾ, ਅਤੇ ਮਿੱਠਾ ਸੋਡੇ ਨੂੰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਮਿੱਠਾ ਸੋਡਾ ਵਾ, ਉਹਦੇ ਨਾਲ ਕੋਈ ਵੀ ਚੀਜ਼ ਤੁਸੀਂ ਸਾਫ਼ ਕਰੋਗੇ ਤਾਂ ਬਹੁਤ ਵਧੀਆ ਸਾਫ਼ ਹੋ ਜਾਂਦੀ ਆ। ਅਤੇ ਪਹਿਲਾਂ ਤਾਂ ਇਹਦੇ ਨਾਲ ਹੀ ਕੱਪੜੇ ਧੋਂਦੇ ਹੁੰਦੇ ਸੀ ਅਤੇ ਬਹੁਤ ਵਧੀਆ ਰਹਿੰਦੇ ਸੀ ਕੱਪੜੇ, ਅਤੇ ਹੁਣ ਜ਼ਿਆਦਾ ਸਰਫ ਦਾ ਇਸਤੇਮਾਲ ਹੁੰਦਾ ਵਾ ਅਤੇ ਮਿੱਠਾ ਸੋਡਾ ਅਤੇ ਬਹੁਤ ਵਧੀਆ ਰਹਿੰਦਾ ਹੈ। ਕੋਈ ਵੀ ਤੁਸੀਂ ਵਾਟਰ ਬੋਤਲ ਵਗੈਰਾ ਵੀ ਸਾਫ਼ ਕਰਨੀ ਹੋਵੇ ਤਾਂ ਪਾ ਕੇ ਕਰ ਸਕਦੇ ਹੋ, ਇਹਦੇ ਨਾਲ ਬਹੁਤ ਵਧੀਆ ਸਾਫ਼ ਹੁੰਦੇ। ਸੋ ਤੁਸੀਂ ਇੱਧਰ ਦੇਖ ਸਕਦੇ ਹੋ ਟੱਬ ਦੀ ਹਾਲਤ, ਅਤੇ ਕਾਫੀ ਟਾਈਮ ਦਾ ਮੈਂ ਕਹਿ ਰਹੀ ਸੀ ਕਿ ਇਹਨੂੰ ਸਾਫ਼ ਕਰਨਾ ਵਾ, ਬਹੁਤ ਗੰਦਾ ਹੋਇਆ ਵਾ, ਅਤੇ ਮੈਂ ਕਿਹਾ ਚਲੋ ਅੱਜ ਮੈਂ ਨਾਲੇ ਸਾਫ਼ ਕਰਦੀ ਹਾਂ ਅਤੇ ਨਾਲੇ ਮੈਂ ਵੀਡੀਓ ਬਣਾਉਂਦੀ ਹਾਂ। ਅਤੇ ਸਾਡੇ ਇੱਥੇ ਮਤਲਬ ਲਾਈਟ ਵੀ ਬੰਦ ਹੋ ਗਈ ਸੀ। ਅਤੇ ਹੁਣ ਆਪਾਂ ਪਾਵਾਂਗੇ ਇਸ ਸਰਫ ਦੇ ਵਿੱਚ ਪਾਵਾਂਗੇ ਪਾਣੀ, ਅਤੇ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਰਫ ਨੂੰ ਅਤੇ ਮਿੱਠੇ ਸੋਡੇ ਨੂੰ ਮਿਕਸ ਕਰ ਲਾਂਗੇ। ਅਤੇ ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਸੋ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਜਿੱਥੇ ਤੁਹਾਨੂੰ ਵੀਡੀਓ ਵਧੀਆ ਲੱਗੇ ਉੱਥੇ ਕਰੋ ਜੀ ਕਮੈਂਟ ਅਤੇ ਲਾਈਕ, ਅਤੇ ਚੈਨਲ ਨੂੰ ਸਸ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਸੋ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰਾਂਗੇ। ਸੋ ਤੁਸੀਂ ਦੇਖਿਓ ਕਿ ਬਹੁਤ ਹੀ ਮੈਲ ਉਤਰਦੀ ਪਈ ਆ, ਕਿਉਂਕਿ ਮਿੱਠੇ ਸੋਡੇ ਦੇ ਨਾਲ ਬਹੁਤ ਜਲਦੀ ਅਸਰ ਹੁੰਦਾ ਹੈ। ਕਿਸੇ ਵੀ ਚੀਜ਼ ਨੂੰ ਤੁਸੀਂ ਵਾਸ਼ ਕਰੋਗੇ, ਸਾਫ਼ ਕਰੋਗੇ ਤਾਂ ਬਹੁਤ ਜਲਦੀ ਇਹਦਾ ਰਿਜ਼ਲਟ ਮਿਲਦਾ ਹੈ। ਅਤੇ ਤੁਸੀਂ ਦੇਖ ਸਕਦੇ ਹੋ ਕਿ ਮਿੱਠੇ ਸੋਡੇ ਦੇ ਨਾਲ ਆਪਾਂ ਜਿਹੜੇ ਉੱਪਰ ਦੇ ਕੰਢੇ ਆ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਜਿਹੜੇ ਨੀਚੇ ਆ ਦਾਗ ਧੱਬੇ ਲੱਗੇ ਆ ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਤੁਹਾਨੂੰ ਦੱਸਦੇ ਹਾਂ ਜੀ। ਸੋ ਤੁਸੀਂ ਦੇਖ ਸਕਦੇ ਹੋ ਲਾਈਵ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਅਤੇ ਬਿਲਕੁਲ ਵੀ ਦਾਗ ਨਹੀਂ ਰਹਿਣਗੇ। ਤੁਸੀਂ ਦੇਖੋ ਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਪਏ ਹਾਂ। ਅਤੇ ਜਿਵੇਂ ਵੀ ਕੋਈ ਵੀ ਤੁਹਾਡਾ ਪਲਾਸਟਿਕ ਦਾ ਬਰਤਨ ਆ ਅਤੇ ਉਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹੋ, ਬਹੁਤ ਸੌਖਾ ਤਰੀਕਾ ਵਾ ਅਤੇ ਜ਼ਿਆਦਾ ਸਮਾਨ ਲਿਆਉਣ ਦੀ ਲੋੜ ਵੀ ਨਹੀਂ ਪੈਂਦੀ, ਬਹੁਤ ਈਜੀ ਇਹ ਸਮਾਨ ਮਿਲ ਜਾਂਦਾ ਵਾ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਕੱਪੜੇ ਹੁੰਦੇ ਆ ਆਪਾਂ ਬਿਨਾਂ ਬੱਤੀ ਤੋਂ ਕਿਵੇਂ ਪ੍ਰੈਸ ਕਰ ਸਕਦੇ ਹਾਂ, ਜੇ ਤੁਸੀਂ ਚਾਹੁੰਦੇ ਹੋ ਕਿ ਉਹ ਵੀਡੀਓ ਮੈਂ ਲੈ ਕੇ ਆਵਾਂ ਤਾਂ ਪਲੀਜ਼ ਮੈਨੂੰ ਨੀਚੇ ਕਮੈਂਟ ਜ਼ਰੂਰ ਕਰਿਓ, ਅਗਲੀ ਵੀਡੀਓ ਉਹੀ ਹੋਏਗੀ। ਸੋ ਜਲਦੀ ਤੋਂ ਜਲਦੀ ਮੈਨੂੰ ਕਮੈਂਟ ਜ਼ਰੂਰ ਕਰਿਓ ਜੀ। ਅਤੇ ਸੋ ਇੱਥੇ ਤੁਸੀਂ ਦੇਖ ਸਕਦੇ ਹੋ ਆਪਾਂ ਕਿਵੇਂ, ਵੇਖੋ ਕਿੰਨੀ ਮੈਲ ਉਤਰ ਰਹੀ ਆ। ਚੰਗੀ ਤਰ੍ਹਾਂ ਦਾਗ ਧੱਬੇ ਜਿਹੜੇ ਲੱਗੇ ਸੀ ਵਿੱਚੋਂ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਟੱਬ ਬਹੁਤ ਸੋਹਣਾ ਸੀ ਅਤੇ ਬਸ ਟੱਬ ਦੀ ਹਾਲਤ ਖਰਾਬ ਇਸ ਕਰਕੇ ਹੋ ਗਈ ਕਿਉਂਕਿ ਇਹਨੂੰ ਸਾਫ਼ ਨਹੀਂ ਕੀਤਾ ਗਿਆ, ਅਤੇ ਅੱਜ ਅਸੀਂ ਸੋਚਿਆ ਕਿ ਚਲੋ ਅੱਜ ਇਹਨੂੰ ਆਪਾਂ ਕਲੀਨ ਕਰਦੇ ਹਾਂ। ਅਤੇ ਜੇ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਅਤੇ ਬਹੁਤ ਭੈਣਾਂ ਸਪੋਰਟ ਕਰਦੀਆਂ ਨੇ, so thank you so much. ਵੇਖੋ ਤੁਸੀਂ ਕਿੰਨਾ ਵਧੀਆ ਕਲੀਨ ਹੋ ਗਿਆ ਟੱਬ। ਸੋ ਇਹਨੂੰ ਆਪਾਂ ਵਾਸ਼ ਕਰ ਲਿਆ ਸੀ। ਸੋ ਦੇਖੋ ਕਿੰਨਾ ਵਧੀਆ ਕਲੀਨ ਹੋ ਗਿਆ। ਪਹਿਲਾਂ ਹਾਲਤ ਕੀ ਸੀ ਅਤੇ ਹੁਣ ਵੇਖੋ ਨਵੇਂ ਵਾਂਗੂ ਨਵਾਂ। ਸੋ ਮਿਲਦੇ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।